ਆ ਵੇਖੋ, ਆ ਮੋੜੀਆਂ ਗੱਡ ਕੇ, ਮੌਲੀ ਬੰਨ੍ਹ ਕੇ ਤੇ ਹਵਨ ਕਰਕੇ ਇਹ ਸਿੱਖ ਕੌਮ ਨੂੰ ਚੈਲੰਜ ਕੀਤਾ ਕਿ ਤੁਸੀਂ ਯਾਦ ਰੱਖਿਓ ਜੇ, ਇਹ ਸਿੱਖ ਕੌਮ ਵਾਸਤੇ ਇੱਕ ਬਹੁਤ ਵੱਡਾ ਸੁਨੇਹਾ ਵੀ ਆ ਕਿ ਅਜੇ ਵੀ ਨਾ ਜਾਗੇ ਨਾ, ਤੇ ਇਹ ਟੱਲ ਵੀ ਖੜਕਾਉਣਗੇ ਸਾਡੇ ਗੁਰੂ ਘਰਾਂ 'ਚ, ਮੂਰਤੀਆਂ ਵੀ ਲਾਹੁਣਗੇ। ਇਹ ਜਾਗਣ ਦਾ ਸਮਾਂ ਵਾ। ਇਹ ਆਪੋ ਆਪਣੀ ਈਗੋ ਨੂੰ ਛੱਡ ਕੇ ਨਾ, ਹੰਕਾਰ ਨੂੰ ਛੱਡ ਕੇ ਆਜੋ ਇੱਕ ਸਟੈਂਡ ਤੇ। ਜੇ ਅਜੇ ਵੀ ਸਿੱਖ ਨਾ ਜਾਗੇ ਨਾ, ਇਹ ਦੂਜਾ ਤੀਜਾ ਹਮਲਾ ਹੋ ਚੁੱਕਾ ਹੈ। ਇਹ ਪਹਿਲਾ ਹਮਲਾ ਨਹੀਂ ਗਾ, ਇਹ ਦੂਜਾ ਤੀਜਾ ਹਮਲਾ ਵਾ। ਤੇ ਇਹ ਹਮਲੇ ਇਹਨਾਂ ਜਾਰੀ ਰੱਖਣੇ ਆ। ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਜਰਨੈਲ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਥਾਪੜਾ ਲੈ ਕੇ ਤੇ ਜਿਹਨੇ ਸਰਹੰਦ ਨੂੰ ਮਲੀਆ ਮੇਟ ਕੀਤਾ ਹੋਵੇ, ਪੀਰ ਬੁੱਧੂ ਸ਼ਾਹ ਦਾ ਬਦਲਾ ਲਿਆ ਹੋਵੇ, ਸਾਹਿਬਜ਼ਾਦਿਆਂ ਦਾ ਬਦਲਾ ਲਿਆ ਹੋਵੇ, ਸਿੱਖ ਰਾਜ ਸਥਾਪਿਤ ਕੀਤਾ ਹੋਵੇ, ਉਸ ਯੋਧੇ ਦੇ ਨਾਂ ਦਾ ਸਮਾਰਕ ਬਣਦਾ ਹੋਵੇ ਤੇ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਭੂਮੀ ਪੂਜਨ ਕਰਕੇ।
ਅਕਸ ਨੂੰ ਵੀ ਵਿਗਾੜਿਆ ਜਾ ਰਿਹਾ।
ਇਹ ਅਕਸ, ਬਿਲਕੁਲ ਅਕਸ ਵਿਗਾੜ ਰਹੇ ਆ। ਕੱਲ ਇੱਕ ਇਹ ਸਾਰੇ ਹਿੰਦੂ ਹਨ, ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਕੌਮ ਆ, ਸਾਡੀ ਵੱਖਰੀ ਕੌਮ ਆ, ਸਾਡੀ ਵੱਖਰੀ ਨਸਲ ਆ, ਸਾਡੀ ਵੱਖਰੀ ਮਰਿਆਦਾ ਵਾ, ਸਾਡਾ ਵੱਖਰਾ ਖਾਣ ਪੀਣ ਵਾ, ਸਾਡਾ ਵੱਖਰਾ ਇਹਨਾਂ ਨੂੰ ਪਹਿਰਾਵਾ ਵਾ। ਇਹ ਕਦੇ ਵੀ ਹੋਣ ਨਹੀਂ ਦਿੱਤਾ ਜਾਵੇਗਾ। ਗੁਰਦੁਆਰਾ ਸਾਹਿਬ ਵੇਖੋ ਤੁਸੀਂ, ਇਹ ਲੋਹਗੜ੍ਹ ਦੇ ਵਿੱਚ ਚਾਰ ਪੰਜ ਗੁਰਦੁਆਰੇ ਸਾਹਿਬ ਦੇ ਦਰਸ਼ਨ ਹੁੰਦੇ ਆ।
ਬਿਲਕੁਲ।
ਇੱਥੇ ਸਮਾਰਕ ਬਣਾਉਣ ਰਹੀ ਹੈ ਸਰਕਾਰ, ਉੱਥੇ ਗੁਰਦੁਆਰਾ ਸਾਹਿਬ ਆ, ਨਾ ਕੋਈ ਅਰਦਾਸ ਕੀਤੀ ਗਈ, ਨਾ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਗਈ, ਨਾ ਇੱਥੇ ਕਿਸੇ ਸਿੱਖ ਰਹਿਬਰ ਤੋਂ, ਜਿਹੜਾ ਭਾਵੇਂ ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਹੁੰਦੇ ਜਾਂ ਪੰਜ ਪਿਆਰੇ ਹੁੰਦੇ, ਤਖਤ ਸਾਹਿਬ ਤੋਂ ਆਏ ਹੁੰਦੇ।
ਜੀ। ਸਿੱਖ ਰਾਜ ਕਾਇਮ ਕਰਨ ਵਾਲੇ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ, ਤੇ ਜਿਨ੍ਹਾਂ ਨੇ ਪਹਿਲੀ ਸਿੱਖ ਰਾਜਧਾਨੀ ਲਈ ਲੋਹਗੜ੍ਹ ਸਾਹਿਬ ਚੁਣਿਆ। ਇਸ ਲੋਹਗੜ੍ਹ ਦੀ ਧਰਤੀ ਤੇ ਕਹਿ ਸਕਦੇ ਇੱਕ ਬਹੁਤ ਸਿੱਖਾਂ ਨੂੰ ਮਾਣ ਹੈਗਾ, ਕਿਉਂਕਿ ਪਹਿਲੀ ਸਿੱਖ ਰਾਜਧਾਨੀ ਸੀ। ਬਾਬਾ ਜੀ, ਕੀ ਕਹੋਗੇ ਕਿ ਉਸ ਸਥਾਨ ਤੇ ਜਦੋਂ ਭੂਮੀ ਪੂਜਨ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਿਊਜ਼ੀਅਮ ਤਿਆਰ ਕਰਨ ਦੀ ਗੱਲ ਕੀਤੀ ਜਾਵੇ, ਤਾਂ ਸਿੱਖਾਂ ਦੇ ਮਨਾਂ ਦੇ ਵਿੱਚ ਕਿਵੇਂ ਜਿਹੜਾ ਕਹਿ ਸਕਦੇ ਕਿੰਨੀ ਕੁ ਠੇਸ ਪਹੁੰਚੀ ਹੋਏਗੀ?
ਇਹ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ।
ਜੀ।
ਠੇਸ ਇਕੱਲੀ ਨਹੀਂ ਪਹੁੰਚੀ, ਮਨਾਂ ਦੇ ਜਿਹੜੇ ਸੀ ਨਾ, ਬਹੁਤ ਵੱਡਾ ਸੰਤਾਪ ਲੱਗਾ ਤੇ ਹਿਰਦੇ ਵਲੂੰਧਰੇ ਗਏ। ਸਾਡੀ ਇਹ ਪਹਿਲੀ ਸਿੱਖ ਰਾਜਧਾਨੀ ਆ, ਬੜੀ ਪਵਿੱਤਰ ਜਗ੍ਹਾ ਵਾ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਜਰਨੈਲ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਥਾਪੜਾ ਲੈ ਕੇ ਤੇ ਜਿਹਨੇ ਸਰਹੰਦ ਨੂੰ ਮਲੀਆ ਮੇਟ ਕੀਤਾ ਹੋਵੇ, ਪੀਰ ਬੁੱਧੂ ਸ਼ਾਹ ਦਾ ਬਦਲਾ ਲਿਆ ਹੋਵੇ, ਸਾਹਿਬਜ਼ਾਦਿਆਂ ਦਾ ਬਦਲਾ ਲਿਆ ਹੋਵੇ, ਸਿੱਖ ਰਾਜ ਸਥਾਪਿਤ ਕੀਤਾ ਹੋਵੇ, ਉਸ ਯੋਧੇ ਦੇ ਨਾਂ ਦਾ ਸਮਾਰਕ ਬਣਦਾ ਹੋਵੇ ਤੇ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਭੂਮੀ ਪੂਜਨ ਕਰਕੇ।
ਅਕਸ ਨੂੰ ਵੀ ਵਿਗਾੜਿਆ ਜਾ ਰਿਹਾ।
ਇਹ ਅਕਸ, ਬਿਲਕੁਲ ਅਕਸ ਵਿਗਾੜ ਰਹੇ ਆ। ਇਕੱਲਾ ਅਕਸ ਨਹੀਂ ਵਿਗਾੜ ਰਹੇ, ਇਹ ਸਿੱਖੀ ਦੇ ਉੱਤੇ ਕਾਬਜ਼ ਹੋਣਾ ਚਾਹੁੰਦੇ ਆ। ਇਹ ਆਪਦੀਆਂ ਹੀ ਜਿਹੜੀ ਮਾਨ ਮਰਿਆਦਾ ਹਿੰਦੂ ਧਰਮ ਦੀ, ਉਹਨੂੰ ਲਾਗੂ ਕਰਾਉਣਾ ਚਾਹੁੰਦੇ ਹਨ।
ਜੇ ਅਜੇ ਵੀ ਸਿੱਖ ਨਾ ਜਾਗੇ ਨਾ, ਇਹ ਦੂਜਾ ਤੀਜਾ ਹਮਲਾ ਹੋ ਚੁੱਕਾ ਹੈ।
ਹੂੰ।
ਵੀ ਪਹਿਲਾ ਹਮਲਾ ਨਹੀਂ ਗਾ, ਇਹ ਦੂਜਾ ਤੀਜਾ ਹਮਲਾ ਵਾ।
ਜੀ।
ਤੇ ਇਹ ਹਮਲੇ ਇਹਨਾਂ ਜਾਰੀ ਰੱਖਣੇ ਆ। ਇਹ ਜੋ ਆਂਦੇ ਨਾ ਅਸੀਂ ਮਤਲਬ ਵੀ ਹਿੰਦੂ ਰਾਸ਼ਟਰ ਬਣਾਉਣਾ ਤੇ ਸਾਰਾ ਹੀ ਜਿਹੜਾ ਵਾ ਇੱਕ ਇਹ ਸਾਰੇ ਹਿੰਦੂ ਹਨ। ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਕੌਮ ਆ, ਸਾਡੀ ਵੱਖਰੀ ਕੌਮ ਆ, ਸਾਡੀ ਵੱਖਰੀ ਨਸਲ ਆ, ਸਾਡੀ ਵੱਖਰੀ ਮਰਿਆਦਾ ਵਾ, ਸਾਡਾ ਵੱਖਰਾ ਖਾਣ ਪੀਣ ਵਾ, ਸਾਡਾ ਵੱਖਰਾ ਇਹਨਾਂ ਨੂੰ ਪਹਿਰਾਵਾ ਵਾ। ਇਹ ਕਦੇ ਵੀ ਹੋਣ ਨਹੀਂ ਦਿੱਤਾ ਜਾਵੇਗਾ। ਗੁਰਦੁਆਰਾ ਸਾਹਿਬ ਵੇਖੋ ਤੁਸੀਂ, ਇਹ ਲੋਹਗੜ੍ਹ ਦੇ ਵਿੱਚ ਚਾਰ ਪੰਜ ਗੁਰਦੁਆਰੇ ਸਾਹਿਬ ਦੇ ਦਰਸ਼ਨ ਹੁੰਦੇ ਆ।
ਹੂੰ, ਬਿਲਕੁਲ।
ਇੱਥੇ ਸਮਾਰਕ ਬਣਾਉਣ ਰਹੀ ਹੈ ਸਰਕਾਰ, ਉੱਥੇ ਗੁਰਦੁਆਰਾ ਸਾਹਿਬ ਆ, ਨਾ ਕੋਈ ਅਰਦਾਸ ਕੀਤੀ ਗਈ, ਨਾ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਗਈ, ਨਾ ਇੱਥੇ ਕਿਸੇ ਸਿੱਖ ਰਹਿਬਰ ਤੋਂ, ਜਿਹੜਾ ਭਾਵੇਂ ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਹੁੰਦੇ ਜਾਂ ਪੰਜ ਪਿਆਰੇ ਹੁੰਦੇ, ਤਖਤ ਸਾਹਿਬ ਤੋਂ ਆਏ ਹੁੰਦੇ, ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੁੰਦੇ, ਉਹ ਇਹਦਾ ਨੀਂਹ ਪੱਥਰ ਰੱਖਦੇ।
ਬਿਲਕੁਲ। ਜੀ।
ਸਿੱਖੀ ਰੋਹ ਰੀਤਾਂ ਦੇ ਨਾਲ, ਸਿੱਖੀ ਮਰਿਆਦਾ ਦੇ ਅਨੁਸਾਰ ਇਹਦਾ ਨੀਂਹ ਪੱਥਰ ਰੱਖਿਆ ਹੁੰਦਾ। ਤੇ ਸਿੱਖ ਜਿਹੜੀ ਸਾਡੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿੱਦਾਂ ਹੁਣ ਗੁਰੂ ਘਰਾਂ ਦੇ ਪ੍ਰਬੰਧ ਵਾ, ਉਹਨੂੰ ਨਾਲ ਲਿਆ ਜਾਂਦਾ, ਉਹਦੇ ਅਧੀਨ ਇਹ ਸੇਵਾ ਚੱਲਦੀ।
ਪਰ ਉੱਥੇ ਆਪਾਂ ਦੇਖ ਸਕਦੇ ਹਾਂ
ਆ ਵੇਖੋ, ਆ ਮੋੜੀਆਂ ਗੱਡ ਕੇ, ਮੌਲੀ ਬੰਨ੍ਹ ਕੇ ਤੇ ਹਵਨ ਕਰਕੇ ਇਹ ਸਿੱਖ ਕੌਮ ਨੂੰ ਚੈਲੰਜ ਕੀਤਾ ਕਿ ਤੁਸੀਂ ਯਾਦ ਰੱਖਿਓ ਜੇ, ਇਹ ਸਿੱਖ ਕੌਮ ਵਾਸਤੇ ਇੱਕ ਬਹੁਤ ਵੱਡਾ ਸੁਨੇਹਾ ਵੀ ਆ ਕਿ ਅਜੇ ਵੀ ਨਾ ਜਾਗੇ ਨਾ, ਤੇ ਇਹ ਟੱਲ ਵੀ ਖੜਕਾਉਣਗੇ ਸਾਡੇ ਗੁਰੂ ਘਰਾਂ 'ਚ, ਮੂਰਤੀਆਂ ਵੀ ਲਾਹੁਣਗੇ। ਇਹ ਜਾਗਣ ਦਾ ਸਮਾਂ ਵਾ। ਇਹ ਆਪੋ ਆਪਣੀ ਈਗੋ ਨੂੰ ਛੱਡ ਕੇ ਨਾ, ਹੰਕਾਰ ਨੂੰ ਛੱਡ ਕੇ ਆਜੋ ਇੱਕ ਸਟੈਂਡ ਤੇ, ਆਜੋ ਨਿਸ਼ਾਨ ਸਾਹਿਬ ਦੇ ਥੱਲੇ, ਆਪਾਂ ਇਕੱਠੇ ਹੋ ਕੇ ਇਸ ਸਰਕਾਰ ਦਾ ਜੋ ਇਹ ਕਰ ਰਹੀ ਹੈ, ਜਿਹੜਾ ਇਹ ਮਨੋਰਥ ਕਦੇ ਵੀ ਆਰਐਸਐਸ ਦਾ ਅਸੀਂ ਪੂਰਾ ਨਹੀਂ ਹੋਣ ਦੇਵਾਂਗੇ। ਗੁਰੂ ਘਰ ਦੀ ਮਾਨ ਮਰਿਆਦਾ ਤੇ ਆਂਚ ਨਹੀਂ ਹੋਣ ਦੇਵਾਂਗੇ। ਇਹ ਜਿੰਨਾ ਚਿਰ ਇਹ ਜੇ ਤੇ ਮਾਨ ਮਰਿਆਦਾ ਅਨੁਸਾਰ ਇੱਥੇ ਹੋਵੇਗਾ, ਗੁਰੂ ਦੀ ਮਰਿਆਦਾ ਦੇ ਅਨੁਸਾਰ ਇੱਥੇ ਨੀਂਹ ਪੱਥਰ ਰੱਖਿਆ ਜਾਵੇਗਾ, ਤੇ ਫੇਰ ਤੇ ਸਮਾਰਕ ਬਣ ਸਕਦਾ, ਨਹੀਂ ਤਾਂ ਸਮਾਰਕ ਨਹੀਂ ਬਣ
ਮਤਲਬ ਇਹਦਾ ਉਦਘਾਟਨ ਵੀ ਦੁਬਾਰਾ ਕੀਤਾ ਜਾਵੇ ਵੀ ਸਿੱਖ ਮਰਿਆਦਾ ਦੇ
ਦੁਬਾਰਾ ਸਾਡੀ ਮਰਿਆਦਾ ਨਾਲ ਹੋਇਆ ਹੀ ਨਹੀਂ। ਇਹ ਸਿੱਖ ਮਰਿਆਦਾ ਨੂੰ ਵੱਡਾ ਚੈਲੰਜ ਵਾ ਤੇ ਸਿੱਖਾਂ ਨੂੰ ਜਾਗਣਾ ਚਾਹੀਦਾ।
ਕਾਰਨ ਕੀ ਲੱਗਦਾ ਕਿ ਸਿੱਖ ਜਿਹੜੇ ਕਿ ਆਪਾਂ ਕਹਿੰਦੇ ਕਿ ਅੱਜ ਆਪਣੇ ਗੁਰੂਆਂ ਦੀ ਜਾਂ ਆਪਣੇ ਜਰਨੈਲਾਂ ਦੀ ਜੇ ਗੱਲ ਨਹੀਂ ਕਰ ਸਕਦੇ ਤੇ
ਮੇਰੀ ਭੈਣ ਹੈ, ਸਿੱਖ ਸਵਾਰਥੀ ਹੋ ਗਿਆ।
ਜੀ।
ਇਹ ਨਵਾਬ ਕਪੂਰ ਸਿੰਘ ਵਰਗੇ ਥੋੜ੍ਹੇ ਆ, ਇਹ ਸਵਾਰਥੀ ਹੋ ਗਏ। ਇਹ ਆਪੋ ਆਪਣੇ ਸਰਕਾਰਾਂ ਤੋਂ ਕੰਮ ਲੈਣਾ ਚਾਹੁੰਦੇ ਆ। ਉਹ ਕੰਮ ਤੇ ਤੁਹਾਡੇ ਗੁਰੂ ਨੇ ਕਰਨੇ ਆ, ਕਾਰਜ ਤੁਹਾਡੇ ਗੁਰੂ ਨੇ ਸਵਾਰਨੇ ਆ, ਸਰਕਾਰਾਂ ਨਹੀਂ ਸਵਾਰਦੀਆਂ ਹੁੰਦੀਆਂ। ਸਰਕਾਰਾਂ ਤੇ ਆਸ ਨਾ ਰੱਖੋ, ਸਰਕਾਰਾਂ ਦੇ ਪਿੱਠੂ ਨਾ ਬਣੋ। ਕੋਈ ਵੀ ਭਾਵੇਂ ਕਿਸੇ ਵੀ ਧੜੇ ਦਾ ਵਾ, ਉਹ ਆਣ ਕੇ ਸਮਰਪਿਤ ਹੋ ਜੇ ਗੁਰੂ ਗ੍ਰੰਥ ਸਾਹਿਬ ਨੂੰ। ਆਓ ਇਕੱਠੇ ਹੋ ਕੇ ਲੜਾਈ ਲੜੀਏ। ਸਾਡੀ ਸਾਰਿਆਂ ਦੀ ਇੱਕ ਜਾਣੇ, ਇੱਕ ਸਿੱਖ ਏਕਤਾ ਦਲ ਦੀ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਹਰਿਆਣਾ ਦੀ ਇਹ ਲੜਾਈ ਨਹੀਂ ਗੀ, ਇਹ ਸਾਰੇ ਸਿੱਖ ਜਗਤ ਦੀ ਲੜਾਈ ਹੈ। ਸਾਰੇ ਸਿੱਖ ਜਗਤ ਨੂੰ ਚੈਲੰਜ ਵਾ। ਆਓ ਸਾਰੇ ਇਕੱਠੇ ਹੋ ਕੇ ਆਪਾਂ ਇਹ ਜਿਹੜਾ ਵਾ ਸਰਕਾਰ ਜਿਹੜੀ